The Better News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਜਗਦੀਸ਼ ਬਾਂਸਲ ਹਾਜ਼ਰ ਹਾਂ ਪ੍ਰੋਗਰਾਮ ਅਖਬਾਰੀ ਸੁਰਖੀਆਂ ਦੇ ਨਾਲ। ਅੱਜ ਜਿਸ ਖਬਰ ਨੂੰ ਸਾਰੇ ਹੀ ਅਖਬਾਰਾਂ ਨੇ ਪ੍ਰਮੁੱਖਤਾ ਦੇ ਨਾਲ ਨਸ਼ਰ ਕੀਤਾ ਹੈ, ਉਹ ਹੈ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਇੱਕ ਬਹੁਤ ਵੱਡਾ ਬਿਆਨ, ਜਿਸ ਦੇ ਮੁਤਾਬਕ ਭਾਰਤ ਹੁਣ ਪਾਕਿਸਤਾਨ ਨੂੰ ਇੰਡਸ ਵਾਟਰ ਟ੍ਰੀਟੀ ਤਹਿਤ ਪਾਕਿਸਤਾਨ ਨੂੰ ਜਾ ਰਹੇ ਪਾਣੀ ਤੇ ਰੋਕ ਲਗਾਵੇਗਾ। ਜ਼ਿਕਰਯੋਗ ਹੈ ਕਿ ਪਾਕਿਸਤਾਨ ਦੀ ਖੇਤੀਬਾੜੀ ਦੇ ਲਈ ਅੱਸੀ ਪ੍ਰਤੀਸ਼ਤ ਪਾਣੀ ਦੀ ਪੂਰਤੀ ਭਾਰਤ ਦੇ ਪਹਾੜਾਂ ਚੋਂ ਨਿਕਲਦੀਆਂ ਤਿੰਨ ਨਦੀਆਂ ਤੋਂ ਕੀਤੀ ਜਾਂਦੀ ਹੈ। ਅਮਿਤ ਸ਼ਾਹ ਨੇ ਕਿਹਾ ਹੈ ਕਿ ਪਾਕਿਸਤਾਨ ਨੂੰ ਜਾਣ ਵਾਲਾ ਸਾਰਾ ਪਾਣੀ ਹੁਣ ਇੱਕ ਨਹਿਰ ਬਣਾ ਕੇ ਤਿਹਾਏ ਮਾਰੂਥਲ ਯਾਨੀ ਰਾਜਸਥਾਨ ਨੂੰ ਦੇ ਦਿੱਤਾ ਜਾਵੇਗਾ। ਵਧਦੇ ਹਾਂ ਅਗਲੀ ਖਬਰ ਵੱਲ, ਜੋ ਕਿ ਚੰਡੀਗੜ੍ਹ ਤੋਂ ਨਸ਼ਰ ਹੋਈ ਹੈ, ਜਿਸ ਵਿੱਚ ਪੰਜਾਬ ਕੈਬਨਿਟ ਦਾ ਇੱਕ ਅਹਿਮ ਫੈਸਲਾ ਪੰਜਾਬ ਦੇ ਵੱਡੇ ਵਪਾਰੀਆਂ ਨੂੰ ਖੁਸ਼ ਕਰਨ ਦੇ ਲਈ ਲਿਆ ਗਿਆ ਹੈ। ਇਸ ਖਬਰ ਮੁਤਾਬਕ ਹੁਣ ਸੂਬੇ ਦੇ ਇੰਡਸਟਰੀਅਲ ਏਰੀਏ ਦੇ ਵਿੱਚ ਇੱਕ ਹਜ਼ਾਰ ਗਜ ਦੇ ਪਲਾਟਾਂ ਨੂੰ ਪੰਜ ਪੰਜ ਸੌ ਦੇ ਪਲਾਟ ਬਣਾ ਕੇ ਵੇਚਿਆ ਜਾ ਸਕੇਗਾ। ਹਰਿਆਣਾ ਦੇ ਸਰਸਾ ਤੋਂ ਖਬਰ ਹੈ ਕਿ ਇੱਕ ਕਾਂਸਟੇਬਲ ਦੇ ਅੱਠ ਮਹੀਨੇ ਦੇ ਬੱਚੇ ਨੂੰ ਬਚਾਉਣ ਦੇ ਲਈ ਉਸ ਨੂੰ ਸਾਲ ਦੀ ਉਮਰ ਤੋਂ ਪਹਿਲਾਂ ਸਵਿਟਜ਼ਰਲੈਂਡ ਤੋਂ ਸਾਢੇ ਚੌਦਾਂ ਕਰੋੜ ਦਾ ਇੱਕ ਇੰਜੈਕਸ਼ਨ ਲਵਾਉਣਾ ਲਾਜ਼ਮੀ ਹੋ ਗਿਆ ਹੈ। ਇਸ ਲਈ ਸੋਸ਼ਲ ਮੀਡੀਆ ਰਾਹੀਂ ਪ੍ਰਚਾਰ ਕੀਤਾ ਜਾ ਰਿਹਾ ਹੈ। ਹੁਣ ਹਰਿਆਣਾ ਦੇ ਕਈ ਜ਼ਿਲ੍ਹਿਆਂ ਦੇ ਪੁਲਿਸ ਮੁਲਾਜ਼ਮਾਂ ਨੇ ਇਸ ਬੱਚੇ ਦੇ ਇਲਾਜ ਲਈ ਆਪਣੀ ਇੱਕ ਦਿਨ ਦੀ ਤਨਖਾਹ ਕਟਵਾਉਣ ਦਾ ਐਲਾਨ ਕਰ ਦਿੱਤਾ ਹੈ। ਇਸ ਮੁਹਿੰਮ ਨਾਲ ਬੱਚੇ ਦੀ ਜਾਨ ਬਚਣ ਦੀ ਉਮੀਦ ਵੱਧ ਗਈ ਹੈ। ਅਗਲੀ ਖਬਰ ਲੈਂਦੇ ਹਾਂ ਫਰੀਦਕੋਟ ਤੋਂ, ਜਿੱਥੇ ਪੰਜਾਬ ਸਰਕਾਰ ਦੀ ਜੋਰਾਂ ਸ਼ੋਰਾਂ ਨਾਲ ਚੱਲ ਰਹੀ ਯੁੱਧ ਨਸ਼ਾ ਵਿਰੁੱਧ ਸਕੀਮ ਨੂੰ ਢਾਹ ਲੱਗਦੀ ਨਜ਼ਰ ਆ ਰਹੀ ਹੈ। ਇਸ ਖਬਰ ਮੁਤਾਬਕ ਫਰੀਦਕੋਟ ਦੇ ਨਸ਼ਾ ਛੁਡਾਊ ਕੇਂਦਰ ਚੋਂ ਅਠਾਰਾਂ ਨਸ਼ੇੜੀ ਬਿਨਾਂ ਨਸ਼ਾ ਛੱਡੇ ਹੀ ਫਰਾਰ ਹੋ ਗਏ ਦੱਸੇ ਜਾ ਰਹੇ ਨੇ। ਰੋਪੜ ਤੋਂ ਸਿਹਤ ਸੇਵਾਵਾਂ ਦੀ ਮਾੜੀ ਕਾਰਗੁਜ਼ਾਰੀ ਸੰਬੰਧੀ ਖਬਰ ਹੈ, ਜਿਸ ਵਿੱਚ ਲਿਖਿਆ ਹੈ ਕਿ ਹਾਰਟ ਅਟੈਕ ਕੇਸਾਂ ਨੂੰ ਨਜਿੱਠਣ ਲਈ ਮਸ਼ੀਨਾਂ ਦੀ ਘਾਟ ਕਾਰਨ ਲੋਕ ਤੜਫ ਤੜਫ ਕੇ ਮਰ ਰਹੇ ਨੇ। ਇਜ਼ਰਾਈਲ ਤੇ ਈਰਾਨ ਦੀ ਲੜਾਈ ਨੇ ਕਿਵੇਂ ਅੰਮ੍ਰਿਤਸਰ ਦੇ ਵਪਾਰੀਆਂ ਦਾ ਧੂੰਆਂ ਕੱਢ ਰੱਖਿਆ, ਇਸ ਸੰਬੰਧੀ ਵੀ ਕਈ ਅਖਬਾਰਾਂ ਨੇ ਲਿਖਿਆ ਹੈ ਕਿ ਪੰਜਾਬ 'ਚੋਂ ਬਾਸਮਤੀ ਦੇ ਨਿਰਯਾਤ ਤੇ ਅਫਗਾਨਿਸਤਾਨ ਤੋਂ ਡਰਾਈ ਫਰੂਟ ਦੇ ਆਯਾਤ ਨੂੰ ਇਸ ਜੰਗ ਨਾਲ ਭਾਰੀ ਢਾਹ ਲੱਗੀ ਹੈ। ਹਿਮਾਚਲ ਪ੍ਰਦੇਸ਼ ਤੋਂ ਖਬਰ ਹੈ ਕਿ ਪਹਾੜੀ ਰਾਜ ਦੇ ਵਿੱਚ ਪਿਛਲੇ ਦੋ ਦਿਨਾਂ ਤੋਂ ਲਗਾਤਾਰ ਬਾਰਿਸ਼ ਦਾ ਸਿਲਸਿਲਾ ਜਾਰੀ ਹੈ ਤੇ ਸਤਾਈ ਜੂਨ ਤੱਕ ਬਾਰਿਸ਼ਾਂ ਹੁੰਦੀਆਂ ਰਹਿਣਗੀਆਂ। ਮੀਂਹ ਵਿੱਚ ਜਿੱਥੇ ਸ਼ਿਮਲਾ ਵਾਸੀ ਛਤਰੀਆਂ ਲੈ ਕੇ ਸੈਰਾਂ ਕਰ ਰਹੇ ਨੇ, ਉੱਥੇ ਨਾਲ ਹੀ ਖਬਰ ਇਹ ਵੀ ਹੈ ਕਿ ਭਾਖੜਾ ਤੇ ਪੌਂਗ ਡੈਮ ਦਾ ਜਲ ਸਤਰ ਹਾਲੇ ਘਾਟੇ ਦਾ ਸੌਦਾ ਹੀ ਸਾਬਤ ਹੋ ਰਿਹਾ ਹੈ। ਇਹਨਾਂ ਡੈਮਾਂ ਵਿੱਚ ਪਾਣੀ ਦਾ ਪੱਧਰ ਹਾਲੇ ਵੀ ਨੀਵਾਂ ਹੈ। ਲੈਂਦੇ ਹਾਂ ਅਗਲੀ ਤੇ ਅਖੀਰਲੀ ਖਬਰ ਹਿਮਾਚਲ ਤੋਂ, ਜਿੱਥੇ ਸਰਕਾਰ ਨੇ ਸੜਕਾਂ ਤੇ ਟ੍ਰੈਫਿਕ ਦੀ ਸਮੱਸਿਆ ਨੂੰ ਠੱਲ੍ਹ ਪਾਉਣ ਦੇ ਲਈ ਇੱਕੀ ਸੌ ਕਰੋੜ ਰੁਪਏ ਦੀ ਰੋਪਵੇ ਯੋਜਨਾ ਨੂੰ ਖੰਭ ਲਾਉਣੇ ਸ਼ੁਰੂ ਕਰ ਦਿੱਤੇ ਨੇ। ਖਬਰਾਂ ਮੁਤਾਬਕ ਹੁਣ ਪਰਵਾਣੂ ਤੋਂ ਸ਼ਿਮਲਾ ਜਾਣ ਦੇ ਲਈ ਚਾਲੀ ਕਿਲੋਮੀਟਰ ਦਾ ਸਫ਼ਰ ਤੈਅ ਕਰਨ ਲਈ ਆਉਣ ਵਾਲੇ ਕੁਝ ਸਾਲਾਂ ਵਿੱਚ ਲੋਕਾਂ ਨੂੰ ਰੋਪਵੇ ਦੀ ਸਹੂਲਤ ਦਿੱਤੀ ਜਾਵੇਗੀ, ਜਿਸ ਨਾਲ ਉਹਨਾਂ ਦਾ ਸਫ਼ਰ ਚਾਰ ਤੋਂ ਛੇ ਘੰਟੇ ਘਟ ਸਕਦਾ ਹੈ। ਸੋ ਇਹ ਸਨ ਅੱਜ ਦੀਆਂ ਅਖਬਾਰੀ ਸੁਰਖੀਆਂ। ਕੱਲ੍ਹ ਫਿਰ ਨਵੀਆਂ ਤੇ ਤਾਜ਼ਾ ਸੁਰਖੀਆਂ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ, ਰੱਬ ਰਾਖਾ।